ਸਾਹਿਬ ਜੀ। ਖੰਭ ਵੀ ਕੰਧੜੇ ਜੇ ਲਹਾਂ, ਘਿੰਨਾ ਸਾਵੀ ਤੋਲ। ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆਂ, ਲਾਏ ਬੈਠੈ ਕਰ ਪਾਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੁੱਝਣ ਨਾਹੀ ਹਾਰਿਆ। ਕਰ ਫੁਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ, ਜਰ ਆਈ ਜੋਬਨ ਹਾਰਿਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖੀਆ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਬਖਸ਼ਿੰਦ ਪਿਤਾ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਮਹਾਨ ਤਾਕਤ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜਿਨ੍ਹਾਂ ਨੇ ਦਇਆ ਕੀਤੀ ਹੈ, ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ, ਨਾਮ ਬਖਸ਼ਿਆ, ਨਾਮ ਦਾਨ ਬਖਸ਼ਿਆ। ਦੁਨੀਆ ਦੇ ਵਿੱਚ ਦਾਨ ਬਹੁਤ ਨੇ, ਮਹਾਨ ਨੇ ਦਾਨ ਸਾਰੇ ਹੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਪਰ ਦਾਨਾਂ ਸਿਰ ਦਾਨ, ਸਭ ਤੋਂ ਵੱਡਾ ਦਾਨ ਨਾਮ ਦਾਨ। ਕਿਸੇ ਦੀ ਝੋਲੀ ਵਿੱਚ ਲੱਖ ਪਾ ਦਿਓ, ਕੋਈ ਵੱਡਾ ਦਾਨ ਨਹੀਂ ਹੈ। ਖਿਮਾ ਕਰਨਾ, ਕਿਸੇ ਦੀ ਝੋਲੀ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਨਿਉਂਦਰਾ ਪਾ ਲਿਓ, ਵੱਡਾ ਦਾਨ ਨਹੀਂ। ਠੀਕ ਹੈ, ਦਾਨ ਹੈ, ਪਰ ਓਡਾ ਵੱਡਾ ਨਹੀਂ। ਕਿੱਡਾ? ਨਾਮ ਦਾਨ। ਕਿਸੇ ਨੂੰ ਰਾਏ ਪਾ ਦਿਓ, ਸਭ ਤੋਂ ਵੱਡਾ ਦਾਨ।
ਕਿਸੇ ਨੂੰ ਨਾਮ ਰਾਹੀਂ ਸੁੱਤੇ ਨੂੰ ਜਗਾ ਦਿਓ, ਉਹਨੇ ਪਤਾ ਨਹੀਂ ਕਿੰਨਿਆਂ ਨੂੰ ਜਗਾ ਦੇਣਾ। ਇੱਕ ਨੂੰ ਰਾਹ, ਸਾਨੂੰ ਕਿਸੇ ਨੇ ਰਾਹ ਦੱਸਿਆ, ਅਸੀਂ ਤੁਹਾਨੂੰ ਦੱਸ ਰਹੇ ਹਾਂ। ਤੁਹਾਨੂੰ ਚੀਜ਼ ਦਾ ਪਤਾ ਲੱਗੇਗਾ, ਤੁਸੀਂ ਗਾਂਹ ਦੱਸੋਗੇ, ਇੱਦਾਂ ਲੜੀ ਬਣਦੀ ਜਾਏਗੀ। ਨਾਮ ਬਹੁਤ ਕੀਮਤੀ ਹੈ, ਨਾਮ ਵਰਗਾ ਦਾਨ ਕੋਈ ਹੈ ਹੀ ਨਹੀਂ। ਜੇ ਕਿਸੇ ਕੋਲ ਖੀਸੇ ਵਿੱਚ, ਗੀਝੇ ਵਿੱਚ ਪੈਸੇ ਨਹੀਂ ਨਾ, ਨਾਮ ਦਾਨ ਕਰੇ। ਪਹਿਲਾਂ ਆਪ। ਜਨ ਕਹੇ ਨਾਨਕ ਧੂੜ ਮੰਗਾ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਹੁਣ ਤੁਸੀਂ ਕਹੋਗੇ ਵੀ ਭਾਈ ਸਾਹਿਬ ਤੇ ਪ੍ਰਚਾਰਕ ਨੇ, ਇਹਨਾਂ ਨੇ ਤੇ ਟ੍ਰੇਨਿੰਗ ਲਈ ਹੋਣੀ ਹੈ ਤਾਂ ਬੋਲਦੇ। ਅਸੀਂ ਆਮ ਬੰਦੇ, ਅਸੀਂ ਕਿੱਦਾਂ ਪ੍ਰਚਾਰ ਕਰਾਂਗੇ ਜੀ? ਕਰ ਸਕਦੇ ਹਾਂ। ਕਿਸੇ ਦੇ ਨਾਲ ਕੋਈ ਸੁਨੇਹੇ ਵਾਲੀ ਗੱਲ ਕੀਤੀ ਜਾਏ, ਚੰਗੀ ਗੱਲ ਕੀਤੀ ਜਾਏ, ਗੁਰਮਤਿ ਵਾਲੀ ਗੱਲ ਕੀਤੀ ਜਾਏ, ਉਹ ਨਾਮ ਨਾਲ ਰਿਲੇਟਡ ਹੈ। ਸੱਚੀ ਗੱਲ ਕੀਤੀ ਜਾਏ, ਹੱਕ ਦੀ ਗੱਲ ਕੀਤੀ ਜਾਏ, ਪਿਆਰ ਦੀ ਗੱਲ ਕੀਤੀ ਜਾਏ, ਸਾਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਿਲੇਟਡ ਹੈ। ਜਦੋਂ ਕੋਈ ਚੰਗੀ ਚੀਜ਼ ਕਰੇਗਾ, ਸਮਝ ਲੈਣਾ ਵੀ ਨਾਮਦਾਨ ਹੋ ਰਿਹਾ। ਨਾਮ ਈਚ ਅਦਰ ਪਰਸਪਰ ਇੱਕ ਦੂਜੇ ਦੇ ਵਿੱਚ ਜਾ ਰਿਹਾ, ਕਨਵਰਟ ਹੋ ਰਿਹਾ। ਨਾਮ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡਾ ਦਾਨ ਹੈ। ਤੇ ਜਿਨ੍ਹਾਂ ਨੇ ਇਹ ਦਾਨ ਕੀਤਾ, ਉਹਨੂੰ ਪਤਾ ਕੀ ਪੜ੍ਹਿਆ ਹੋਣਾ ਈ ਸੰਗਤਾਂ ਨੇ? ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਉਹ ਭਗਵਾਨ, ਉਹ ਰੱਬ, ਉਹ ਪਰਮੇਸ਼ਰ ਜਿਹੜਾ ਨਾਮ ਦੇ ਰੂਪ ਦੇ ਵਿੱਚ, ਜਿਹੜਾ ਇੱਕ ਸੁਨੇਹੇ ਦੇ ਰੂਪ ਦੇ ਵਿੱਚ, ਜਿਹੜਾ ਇੱਕ ਸਰਗੁਣ, ਨਿਰਗੁਣ, ਨਿਰੰਕਾਰ, ਸੁਨ ਸਮਾਧੀ ਆਪ ਦੇ ਰੂਪ ਦੇ ਵਿੱਚ ਸੁਭਾਏ ਮਾਨ ਹੈ, ਤੇ ਫਿਰ ਉਹਦੀ ਬਖਸ਼ਿਸ਼, ਮਿਹਰ, ਕਿਰਪਾ ਦੇ ਪਾਤਰ ਅਸੀਂ ਜਦੋਂ ਬਣ ਗਏ, ਫਿਰ ਪਤਾ ਹੀ ਨਹੀਂ ਲੱਗਣਾ ਵੀ ਇਹ ਹੋ ਕੀ ਰਿਹਾ। ਧਿਆਨ ਦੇਣਾ, ਫਿਰ ਨਹੀਂ ਪਤਾ ਲੱਗਣਾ ਇਹ ਹੋ ਕੀ ਰਿਹਾ। ਜੇ ਹੀ ਪਤਾ ਲੱਗ ਜੇ ਵੀ ਇਹ ਹੋ ਕੀ ਰਿਹਾ, ਫਿਰ ਤੇ ਇਹ ਬੰਦਾ ਜਿਹੜਾ ਹੈ, ਅਜੇ ਉਸ ਅਵਸਥਾ ਦੇ ਵਿੱਚ ਹੈ ਜਿਹੜੀ ਅਵਸਥਾ ਅਜੇ ਤੱਕ ਨਹੀਂ ਮਿਲੀ। ਜਦੋਂ ਮਹਾਰਾਜ ਜੀ ਕਹਿੰਦੇ ਇੱਕ ਸੁੰਨ ਸਮਾਧੀ ਲਫ਼ਜ਼ ਆਉਂਦਾ ਹੈ, ਜਦੋਂ ਸੁੰਨ ਹੋ ਜਾਂਦਾ ਨਾ, ਸੁੰਨ, ਫਿਰ ਨਹੀਂ ਪਤਾ ਲੱਗਦਾ। ਬੀਬੀਓ, ਇੱਧਰ ਧਿਆਨ ਦਿਓ ਜਰਾ ਕੁ, ਇੱਧਰ ਮੇਰੇ ਵੱਲ ਧਿਆਨ ਦਿਓ, ਇੱਧਰ ਸੁਣੋ, ਮੈਂ ਬੜੀ ਡੂੰਘੀ ਗੱਲ ਕਰਨ ਲੱਗਾ। ਸੁੰਨ, ਸੁੰਨ ਸਮਾਧੀ। ਆ ਪੜ੍ਹ ਲਿਆ ਸੁੰਨ ਸਮਾਧੀ, ਤੇ ਸੁੰਨ ਕੀ ਹੈ? ਜਦੋਂ ਬੰਦਾ, ਮੈਂ ਕਿਹਾ ਵੀ ਪਤਾ ਨਹੀਂ ਲੱਗਣਾ ਜਦੋਂ ਸੁੰਨ ਹੋ ਜਾਣਾ ਹੈ। ਬੰਦੇ ਨੂੰ ਡਾਕਟਰ ਕਦੀ ਵੀ ਕੱਟਦਾ ਨਹੀਂ ਕਿਸੇ ਅੰਗ ਨੂੰ, ਜਦੋਂ ਤੱਕ ਉਹ ਚੀਰ ਫਾੜ ਨਹੀਂ ਕਰਦਾ, ਜਦੋਂ ਤੱਕ ਸੁੰਨ ਨਹੀਂ ਕਰਦਾ।
ਜਦੋਂ ਸੁੰਨ ਕਰ ਦਿੰਦਾ, ਉਸ ਤੇ ਫਿਰ ਦਰਦ ਦਾ ਅਸਰ ਜਿਹੜਾ ਉਹ ਨਹੀਂ ਹੁੰਦਾ। ਇਹਦੇ ਹੀ ਸ਼ਬਦ ਰਾਹੀਂ ਜਦੋਂ ਬੰਦਾ ਸੁੰਨ ਹੋ ਜਾਂਦਾ, ਉਹਨੂੰ ਫਿਰ ਕੋਈ ਚੀਜ਼ ਦਾ, ਦੁਨੀਆ ਦਾ ਪਤਾ ਨਹੀਂ ਲੱਗਦਾ। ਉਹ ਫਿਰ ਉਹਦੇ ਵਿੱਚ ਐਦਾਂ ਅਭੇਦ ਹੋ ਜਾਂਦਾ, ਉਹਨੂੰ ਨਹੀਂ ਕੋਈ ਵੀ ਕੋਈ ਆਇਆ, ਕੋਈ ਗਿਆ, ਕੋਈ ਘਾਟਾ, ਕੋਈ ਵਾਧਾ, ਕੋਈ ਨਫਾ, ਕੋਈ ਨੁਕਸਾਨ, ਕੋਈ ਦਰਦ, ਕੋਈ ਦਲਿੱਦਰ, ਕੋਈ ਕੁਛ, ਕੋਈ ਕੁਛ। ਜਦੋਂ ਮਤੀ ਦਾਸ ਜੀ ਦੇ ਸੀਸ ਤੇ ਆਰਾ ਚੱਲਦਾ ਸੀ, ਠੀਕ ਹੈ ਜੀ, ਉਹ ਉਸ ਸੁੰਨ ਵਿੱਚ ਪਹੁੰਚੀਆਂ ਰੂਹਾਂ ਸੀ। ਸਾਡੇ ਤੇ ਮਾੜੀ ਜਿਹੀ ਕੋਈ ਚੋਟ ਲੱਗ ਜਾਏ ਤੇ ਮੁੜ ਮੁੜ ਧਿਆਨ ਉਧਰ ਹੀ ਜਾਂਦਾ ਹੈ, ਉਹਨੂੰ ਹੀ ਦੇਖੀ ਜਾਂਦੇ ਆ, ਸੇਕ ਦੇਈ ਜਾਂਦੇ ਆ। ਪਰ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਉਹਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰਦੇ ਨੇ, ਉਹ ਹਾਏ ਨਹੀਂ ਕਰਦੇ। ਕਿਉਂ? ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚਉ ਗਿਰਦ ਹਮਾਰੇ RAM ਕਾਲ। ਦੁੱਖ ਲੱਗੇ ਨਾ ਭਾਈ, ਸਾਡੇ ਉਹ ਪੂਰਵਜ ਨੇ, ਸਾਡੇ ਬਜ਼ੁਰਗ ਨੇ, ਅਸੀਂ ਉਹਨਾਂ ਦੀ ਅੰਸ਼ ਹਾਂ। ਧਿਆਨ ਦੇਣਾ, ਅਸੀਂ ਉਹਨਾਂ ਦੇ ਬੱਚੇ ਹਾਂ। ਤੇ ਜੇ ਇੰਨਾ ਵੱਡਾ ਜਿਗਰਾ ਤੇ ਇੰਨੀ ਵੱਡੀ ਅਡੋਲਤਾ ਤੇ ਸਹਿਜ ਸਾਡੇ ਉਹਨਾਂ ਬਾਪੂਆਂ ਕੋਲ ਹੈ, ਕਿਣਕਾ ਮਾਤਰ ਸਾਡੇ ਵਿੱਚ ਵੀ ਆ ਹੀ ਸਕਦੀ ਹੈ। ਪਰ ਇਹ ਹੈ ਵੀ ਉਧਰ ਤਵੱਜੋ ਦੇਣੀ ਪਏਗੀ, ਧਿਆਨ ਦੇਣਾ ਪਏਗਾ, ਉਸ ਨੂੰ ਪ੍ਰੈਕਟੀਕਲ ਹੌਲੀ ਹੌਲੀ ਅੰਦਰ ਲਿਆਉਣਾ ਪਏਗਾ, ਕਿਉਂਕਿ ਗੁਰਬਾਣੀ ਵਿੱਚ ਲਿਖਿਆ, ਗੁਰਬਾਣੀ ਪ੍ਰੈਕਟੀਕਲ ਕਰਨੀ ਦਾ ਮਾਰਗ ਹੈ, ਕੱਲਾ ਪੜ੍ਹਨ ਦਾ ਮਾਰਗ ਨਹੀਂ ਹੈ, ਕਥਾ ਕਰਨ ਦਾ, ਸੁਣਾਉਣ ਦਾ ਤੇ ਸੁਣਨ ਦਾ ਮਾਰਗ ਨਹੀਂ ਹੈ। ਜੋ ਮੈਂ ਕਥਾ ਕੀਤੀ ਹੈ, ਉਹ ਮੈਨੂੰ ਮੰਨਣੀ ਪੈਣੀ ਹੈ, ਤੁਹਾਨੂੰ ਵੀ ਜਿਹੜੀ ਸੁਣੀ ਹੈ ਮੰਨਣੀ ਪੈਣੀ ਹੈ, ਤਾਂ ਹੀ ਪੰਕਤੀਆਂ ਇਹ ਪੱਕੀਆਂ ਹੋਣਗੀਆਂ, ਮੰਨੇ ਕੀ ਗਤ ਕਹੀ ਨਾ ਜਾਏ। ਤਾਂ ਹੀ ਇਹ ਹੋਏਗਾ, ਮੰਨੇ ਮਾਰਗ ਠਾਕ ਨਾ ਪਾਏ। ਤਾਂ ਹੀ ਪੰਕਤੀਆਂ ਲਾਗੂ ਹੋਣਗੀਆਂ, ਮੰਨੈ ਸੁਰਤ ਹੋਵੇ ਮਨ ਬੁੱਧ। ਤਾਂ ਹੀ ਪੰਕਤੀਆਂ ਸਾਡੇ ਤੇ ਲੱਗਣਗੀਆਂ, ਮੰਨੈ ਪਾਵੈ ਹੈ ਮੋਖ ਦੁਆਰ। ਜਿਹੜਾ ਮੰਨੇਗਾ ਉਹਦੀ ਗੱਲ ਕੀਤੀ ਹੈ, ਜਿਹੜਾ ਨਹੀਂ ਉਹ ਲੇਟ ਹੋ ਜਾਏਗਾ, ਉਹ ਹੋਰ ਥੋੜਾ ਦੂਰ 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 ਹੁੰਦਾ ਜਾਏਗਾ। ਸੋ ਗੁਰੂ ਸਾਹਿਬ ਮਿਹਰ ਕਰਨ, ਬੇਨਤੀ ਆਈ ਹੈ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ, ਨਾਮ ਦਾਨ ਬਹੁਤ ਮਹਾਨ ਹੈ। ਹੁਣ ਨਾਮ ਦੇ ਵਿੱਚੋਂ, ਨਾਮ ਦਾਨ ਦੇ ਵਿੱਚੋਂ, ਨਾਮ ਦੇ ਵਿੱਚੋਂ ਰਸ ਆਉਂਦਾ? ਨਾਮ ਦੇ ਵਿੱਚੋਂ ਰਸ ਆਉਂਦਾ? ਨਾਮ ਚੰਗਾ ਚੰਗਾ ਲੱਗਦਾ ਕਿ ਨਹੀਂ ਲੱਗਦਾ? ਜੇ ਚੰਗਾ ਲੱਗਦਾ, ਫਿਰ ਉਹਨੇ ਚੰਗਾ ਹੀ ਅਸਰ ਦੇਣਾ। ਜੇ ਚੰਗਾ ਨਹੀਂ ਲੱਗਦਾ, ਉਹਨੇ ਅਸਰ ਨਹੀਂ ਕਰਨਾ। ਠੀਕ ਹੈ? ਪੋਜ਼ਿਟਿਵਿਟੀ, ਚੰਗੇ ਵਿਚਾਰ ਜੇ ਬੰਦੇ ਦੇ ਅੰਦਰ ਨੇ ਤੇ ਉਹਨੂੰ ਚੜ੍ਹਦੀ ਕਲਾ ਵਿੱਚ ਰੱਖਦੇ ਨੇ ਚੰਗੇ ਵਿਚਾਰ। ਜੇ ਕਿਸੇ ਦੇ ਵਿੱਚ ਚੰਗੇ ਵਿਚਾਰ ਨਹੀਂ, ਮਾੜੇ ਨੇ, ਤੇ ਉਹਨੂੰ ਬਹੁਤ ਨਿਰਾਸ਼ਾਵਾਦੀ ਰੱਖਦੇ ਨੇ। ਇਹ ਧਿਆਨ ਦੇਣਾ।
ਸਾਡੇ ਸਰੀਰ ਦੇ ਵਿੱਚ ਸੈੱਲ ਬਣਦੇ ਨੇ, ਸੈੱਲ। ਜੇ ਤੁਸੀਂ ਚੰਗੀ ਚੀਜ਼ ਸੋਚੋਗੇ, ਉਹਨਾਂ ਚੰਗਿਆਂ ਨੇ ਇੱਦਾਂ ਨਾ ਇੱਕ ਇਕੱਠਿਆਂ ਨੇ ਗੋਲਾ ਬਣਾ ਲੈਣਾ। ਚੰਗੇ ਸੈੱਲ, ਚੰਗੀ ਸੋਚ ਉਹਦੇ ਵਿੱਚੋਂ ਪੈਦਾ ਹੋ ਜਾਣੀ ਹੈ, ਚੰਗੇ ਵਿਚਾਰ ਪੈਦਾ ਹੋ ਜਾਣੇ ਨੇ। ਤੇ ਜੇ ਕੋਈ ਮਾੜੀ ਸੋਚ ਸੋਚੇਗਾ, ਜੇ ਕੋਈ ਇੱਦਾਂ ਹੀ ਵਿਹਲਾ ਹੀ ਸੋਚਦਾ ਰਿਹਾ, ਉਹਨੂੰ ਆਹ ਬਿਮਾਰੀ ਹੋ ਗਈ ਹੈ, ਕਿਧਰੇ ਮੈਨੂੰ ਨਾ ਹੋ ਜਾਏ। ਜਿਹੜੇ ਉਧਰ ਸੈੱਲ ਪਏ ਹੋਣ, ਇੱਕ ਸਾਇੰਸ ਦੇ ਨਾਲ ਆਪਾਂ ਸੋਚੀਏ, ਉਹ ਜਿਹੜੇ ਸੈੱਲ ਨੇ ਨਾ, ਉਹ ਉਧਰ ਨੂੰ ਤੁਰ ਪੈਂਦੇ ਨੇ, ਉਹ ਬਿਮਾਰੀ ਵੱਲ ਨੂੰ। ਕਿਸੇ ਨੂੰ ਕੋਈ ਹੋਵੇ ਨਾ, ਉਹ ਉਹਦੇ ਬਾਰੇ ਹੀ ਸੋਚੀ ਜਾਏ, ਹਾਏ ਆਹ ਨਾ ਹੋ ਜੇ, ਆਹ ਨਾ ਹੋਏ। ਉਹ ਇੱਕ ਸੈੱਲ ਵਿਹਲੇ ਬੈਠੇ ਹੁੰਦੇ, ਉਹ ਕਹਿੰਦੇ ਚੱਲ ਫਿਰ ਇੱਧਰ ਨੂੰ ਹੀ ਚੱਲ। ਇੱਦਾਂ ਹੀ ਤਾਂ ਹੀ ਮਹਾਰਾਜ ਜੀ ਸਾਨੂੰ ਪੋਜ਼ੀਟਿਵ ਕਰਦੇ ਨੇ, ਸਾਨੂੰ ਚੰਗੀ ਸੋਚ ਦਿੰਦੇ ਵੀ ਚੰਗਾ ਸੋਚ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਇੱਥੇ ਚੰਗੀ ਸੋਚ ਦਿੱਤੀ ਜਾਂਦੀ ਹੈ, ਚੰਗਾ ਚੰਗਾ ਸੋਚਣ ਦਿੱਤਾ ਜਾਂਦਾ। ਜਦੋਂ ਬੰਦਾ ਹਮੇਸ਼ਾ ਪੋਜ਼ੀਟਿਵ ਰਹਿੰਦਾ, ਉਹ ਹੱਸਦਾ ਰਹਿੰਦਾ, ਖੁਸ਼ ਰਹਿੰਦਾ, ਉਹਦੇ ਮੁਖ ਦੇ ਵਿੱਚੋਂ ਵੀ ਚੰਗੇ ਅਲਫਾਜ਼ ਨਿਕਲਣਗੇ, ਵਿਚਾਰ ਨਿਕਲਣਗੇ। ਕਹਿਣ ਦਾ ਮਤਲਬ ਇਹ ਹੈ ਵੀ ਨਾਮ ਦੇ ਨਾਲ, ਆਹਾ, ਨਾਮ ਸਿਉ ਮਨ ਪ੍ਰੀਤ ਨ ਲਾਵੇ, ਉਹਦੇ ਨਾਲ ਪ੍ਰੀਤ ਜੇ ਨਾ ਲਾਵੇਗਾ, ਜਿੰਨੇ ਮਰਜ਼ੀ ਕਰਮ ਕਰੀ ਜਾਵੇ, ਮਹਾਰਾਜ ਜੀ ਕਹਿੰਦੇ ਉਹ ਕਰਮ ਜਿਹੜੇ ਨੇ ਕੇਵਲ ਕਰਮ ਕਾਂਡ ਰਹਿਣਗੇ। ਨਾਮ ਨੂੰ ਆਪਾਂ ਗੁਰੂ ਦੀ ਕਿਰਪਾ ਦੇ ਨਾਲ ਮੰਨਣਾ, ਨਾਮ ਨੂੰ ਬੜਾ ਹੀ ਪਿਆਰ ਕਰਨਾ। ਨਾਮ ਦੇ ਵਿੱਚੋਂ ਜੋ ਸਾਨੂੰ ਮੈਸੇਜ ਮਿਲ ਰਿਹਾ, ਉਹਨੂੰ ਗੁਰੂ ਦਾ ਹੁਕਮ ਸਮਝ ਕੇ ਮੰਨਣਾ, ਨਾ ਕਿ ਕਿਸੇ ਵਕਤੇ ਤੇ ਪ੍ਰਚਾਰਕ ਦਾ। ਗੁਰਮਤਿ ਦੇ ਅਨੁਸਾਰ ਉਹ ਗੁਰੂ ਦੀ ਕਸਵੱਟੀ ਤੇ ਖਰਾ ਹੋਵੇ ਤੇ ਉਹਨੂੰ ਇਹ ਸਮਝਣਾ ਵੀ ਇਹ ਨਹੀਂ ਕਹਿਣਾ ਵੀ ਭਾਈ ਸਾਹਿਬ ਨੇ ਅੱਜ ਆਹ ਕਿਹਾ, ਮੇਰੀ ਕੀ ਔਕਾਤ, ਮੈਂ ਕਹਿੰਦਾ ਮੈਂ ਤੇ ਆਪ ਸੁਣਦਾ ਪਿਆ। ਜੋ ਮੈਨੂੰ ਬਾਣੀ ਜਾਂ ਸ਼ਬਦ ਰਾਹੀਂ ਆ ਰਹੀ ਹੈ ਚੀਜ਼, ਉਹ ਮੈਂ ਸੁਣਨ ਆਉਂਦਾ ਪਿਆ ਤੇ ਮੈਨੂੰ ਮਹਾਰਾਜ ਨੇ ਸ਼ੇਅਰ ਕਰਨ ਨੂੰ ਕਿਹਾ ਵੀ ਵੰਡ ਕੇ ਛਕੋ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਇਹਨੂੰ ਕਹਿਣਾ ਜਿੱਦਾਂ ਅਸੀਂ ਹੁਕਮਨਾਮਾ ਨਹੀਂ ਪੜ੍ਹਿਆ, ਲਿਆ ਤੇ ਸੇਵਾ ਤੇ ਮੇਰੇ ਕੋਲ ਹੀ ਲਈ ਹੈ, ਤੇ ਪਰ ਕੀ ਕਿਹਾ ਆਪਾਂ ਵੀ ਗੁਰੂ ਸਾਹਿਬ ਦਾ। ਤੇ ਜਿਹੜੀ ਕੀਰਤਨ ਹੁੰਦੀ, ਕਥਾ ਹੁੰਦੀ ਹੈ ਵੀ ਗੁਰੂ ਸਾਹਿਬ ਦਾ ਹੀ ਹੁਕਮ ਹੁੰਦਾ ਹੈ, ਇਹ ਕਿਸੇ ਦਾ ਨਿੱਜੀ ਨਹੀਂ ਹੁੰਦਾ। ਜੇ ਮੇਰੇ ਕੋਲ ਸ਼ਬਦ ਨਾ ਹੁੰਦਾ, ਮੈਂ ਕੀ ਸੁਣਾਉਂਦਾ? ਇਹ ਸ਼ਬਦ ਉਸ ਦਾ ਹੀ ਹੈ, ਬਾਣੀ ਧੁਰ ਕੀ ਹੈ। ਤੇ ਇਸ ਕਰਕੇ ਜੋ ਕੁਝ ਵੀ ਆਂਦਾ ਹੈ ਗੁਰਮਤਿ ਦੇ ਦਾਇਰੇ ਦੇ ਅੰਦਰ ਗੁਰੂ ਰਾਹੀਂ ਆਂਦਾ। ਸੇ ਗੁਰੂ ਸਾਹਿਬ ਮਿਹਰ ਕਰਨ, ਨਾਮ ਦੀ ਬੜੀ ਕੀਮਤ ਹੈ ਵੀ ਨਾਮ ਜਪੋ ਤੇ ਜਪਾਵੋ, ਨਾਮ ਜਪੋ ਮੇਰੇ ਸਾਜਨ ਸਹਿਣਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡੇ ਭਾਗ ਗੁਰਮੁਖ ਹਰ ਲੈਣਾ। 17ਵੇਂ ਛੱਕੇ ਦਾ ਸੋ ਸ਼ਲੋਕ ਹੋ ਗਏ ਨੇ ਤੇ ਆਖਰੀ ਪੌੜੀ ਹੈ। ਸ਼ਬਦ ਪੜ੍ਹਿਆ ਆਪਾਂ, ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਇਸ ਸਾਰੇ ਸ਼ਬਦ ਵਿੱਚ ਉਹਨਾਂ ਲੋਕਾਂ ਦੀ ਗੱਲ ਕੀਤੀ ਹੈ ਜਿਹੜੇ ਬਹੁਤ ਵੱਡੇ ਲੋਕ ਹੋਏ ਨੇ।
ਜਿਹੜੇ ਬਹੁਤ ਹੀ ਅਮੀਰ ਲੋਕ ਹੋਏ ਨੇ, ਜਿਹੜੇ ਧਨਾਢ ਹੋਏ ਨੇ, ਜਗੀਰਦਾਰ ਹੋਏ ਨੇ, ਲੈਂਡ ਲਾਰਡ ਹੋਏ ਨੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਕੋਲ ਕੀ ਹੁੰਦਾ ਸੀ? ਜਿਹੜਾ ਬੰਦਾ ਤਕੜਾ ਹੋ ਜਾਏ, ਅੱਜ ਦੇ ਯੁੱਗ ਵਿੱਚ ਵੱਡੀ ਕਾਰ 50 ਲੱਖ ਦੀ, ਕਰੋੜ ਦੀ, 2 ਕਰੋੜ ਦੀ, ਤੇ ਪੁਰਾਤਨ ਸਮਿਆਂ ਦੇ ਵਿੱਚ ਕੀ ਹੁੰਦਾ ਸੀ? ਉਹਨਾਂ ਕੋਲ ਮਹਿੰਗੇ ਮਹਿੰਗੇ ਘੋੜੇ ਹੁੰਦੇ ਸੀ। ਤੁਰੇ ਦਾ ਮਤਲਬ ਘੋੜੇ ਐਦਾਂ ਦੇ ਜਿਹੜੇ ਹਵਾ ਨਾਲ ਗੱਲਾਂ ਕਰਦੇ ਸੀ। ਮਹਿੰਗੇ ਤੋਂ ਮਹਿੰਗਾ ਜਾਨਵਰ, ਊਠ, ਹਾਥੀ, ਰਥ, ਘੋੜੇ, ਇਹ ਜਿਹੜੇ ਸੀ, ਇਹ ਅਮੀਰ ਬੰਦੇ ਜਾਂ ਰਾਜੇ ਮਹਾਰਾਜਿਆਂ ਕੋਲ ਇਹ ਹੁੰਦੇ ਸੀ। ਮੋਟਰਾਂ ਉਦੋਂ ਨਹੀਂ ਸੀ, ਜਦੋਂ ਆਈਆਂ ਉਦੋਂ ਚਲੋ ਠੀਕ ਹੈ, ਉਹ ਤੋਂ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ। ਗੁਰੂ ਸਾਹਿਬ ਜੀ ਕਹਿੰਦੇ ਨੇ ਤੁਰੇ ਪਲਾਣੇ, ਪਲਾਣੇ ਮਤਲਬ ਸੋਹਣੀਆਂ ਕਾਠੀਆਂ ਵਾਲੇ, ਕਾਠੀ ਸਮੇਤ ਵੇਗ ਬੜੀ ਤਿੱਖੀ, ਬੜੀ ਤੇਜ਼, ਬੜੀ ਫਾਸਟ ਚਾਲ ਵਾਲੇ ਘੋੜੇ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਤੇ ਕਹਿੰਦੇ ਵੀ ਉਹਨਾਂ ਨੂੰ ਬੜਾ ਸ਼ੌਂਕ ਹੁੰਦਾ ਸੀ, ਜਿਹਨੇ ਘੋੜੇ ਰੱਖੇ ਉਹਨਾਂ ਨੂੰ ਸ਼ੌਂਕ ਬੜਾ ਹੁੰਦਾ। ਹਰਮਨ ਦਾ ਮਤਲਬ ਉਹਨਾਂ ਨੂੰ ਬੜਾ ਹੀ ਉਹਨੂੰ ਸ਼ਿੰਗਾਰਦੇ ਸਨ, ਬੜਾ ਹੀ ਸੋਹਣਾ ਬਣਾ ਬਣਾ ਕੇ ਰੱਖਦੇ ਸਨ। ਜਿਨ੍ਹਾਂ ਨੂੰ ਜਾਨਵਰ, ਪਾਲਤੂ ਜਾਨਵਰਾਂ ਦਾ ਸ਼ੌਂਕ ਹੈ, ਉਹ ਕਰੋੜਾਂ ਦੇ ਜਿਹੜੇ ਜਾਨਵਰ ਨੇ ਉਹ ਵੇਚ ਦਿੰਦੇ ਨੇ, ਚਾਹੇ ਉਹ ਦੁਧਾਰੂ ਪਸ਼ੂ ਹੋਣ ਤੇ ਚਾਹੇ ਕੋਈ ਦੂਜੇ ਹੋਣ, ਘੋੜੇ ਹੋਣ ਜਾਂ ਹੋਰ ਵੀ ਹੋਣ। ਉਹ ਬੜੇ ਮਹਿੰਗੇ ਮਹਿੰਗੇ ਜਿਹੜੇ ਨੇ ਉਹ ਪੰਛੀ ਤੇ ਜਾਨਵਰ ਜਿਹੜੇ ਨੇ, ਬੋਲੀਆਂ ਲੱਗਦੀਆਂ ਨੇ, ਮੰਡੀਆਂ ਲੱਗਦੀਆਂ ਨੇ, ਜਿਨ੍ਹਾਂ ਨੂੰ ਸ਼ੌਂਕ ਹੈ। ਸੋ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਹਰ ਰੰਗੀ ਹਰਮ ਸਵਾਰਿਆ। ਉਹਨਾਂ ਨੇ ਉਹਨਾਂ ਨੂੰ ਆਪਣੇ ਮਹਿਲਾਂ ਨੂੰ ਜਿੱਥੇ ਉਹ ਰਹਿੰਦੇ ਸੀ, ਸਾਰਾ ਕੁਝ ਬਹੁਤ ਸੋਹਣਾ ਮਤਲਬ ਬਣਾ ਕੇ ਰੱਖਿਆ। ਆਪਣੇ ਮਹਿਲਾਂ ਨੂੰ ਸੋਹਣੇ, ਘੋੜਿਆਂ ਨੂੰ ਸੋਹਣੀਆਂ ਕਾਠੀਆਂ ਪਾ ਕੇ ਐਨ ਵਧੀਆ ਕਰਕੇ ਤਿਆਰ ਬਰ ਤਿਆਰ ਕਰਕੇ ਉਹਨਾਂ ਨੇ ਸਜਾ ਕੇ ਰੱਖਿਆ ਹੋਇਆ ਸੀ। ਜਿਵੇਂ ਅਸੀਂ ਵੀ ਘਰ ਨੂੰ ਡਰਾਇੰਗ ਰੂਮ ਨਹੀਂ, ਅੱਜ ਦੇ ਯੁੱਗ ਦੀ ਵੀ ਗੱਲ ਨਾਲ ਹੀ ਚੱਲਣੀ ਹੈ, ਜਿਵੇਂ ਅਸੀਂ ਵੀ ਸਜਾ ਕੇ ਰੱਖਦੇ ਹਾਂ ਆਪਣੀ ਗੱਡੇ ਨੂੰ, ਸਕੂਟਰ ਨੂੰ, ਮੋਟਰਸਾਈਕਲ ਨੂੰ ਉੱਤੇ ਢੱਕ ਕੇ ਰੱਖਦੇ ਹਾਂ ਗੈਰੇਜ ਵਿੱਚ, ਤੇ ਕਈ ਬਹੁਤ ਵਧੀਆ ਸਫਾਈ ਰੱਖਦੇ ਨੇ, ਬਹੁਤ ਚੰਗੀ ਗੱਲ ਹੈ। ਐਦਾਂ ਹੀ ਉਦੋਂ ਕਰਦੇ ਸੀ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਘਰ ਪਾਸਾਰਿਆ। ਕਹਿੰਦੇ ਬਹੁਤ ਸਜਾਵਟਾਂ ਘਰਾਂ ਨੂੰ ਕਰਨੀਆਂ, ਬੜੇ ਬੜੇ ਵੱਡੇ ਸ਼ਾਮਿਆਨੇ, ਬੜੀਆਂ ਬੜੀਆਂ ਮਹਿਲ ਕੋਠੀਆਂ। ਮਹਿਲ, ਇਹਦੇ ਨਾਲ ਇੱਕ ਪੰਕਤੀ ਲਾਨੇ ਭਗਤ ਰਵਿਦਾਸ ਜੀ ਦੀ, ਬੜੀ ਸੋਹਣੀ ਲੱਗੇਗੀ। ਇਹ ਬੜੀਆਂ ਬੜੀਆਂ ਕੋਠੇ ਮੰਡਪ ਮਾੜੀਆਂ ਲਾਏ ਬੈਠੇ ਘਰ ਪਸਾਰਿਆ। ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ।
ਬਾਜੀ ਹਾਰੀ। ਉਹ ਮਹਾਰਾਜ ਜੀ ਕਹਿੰਦੇ ਭਈ ਸੋਹਣੇ ਸੋਹਣੇ ਉੱਚੇ ਮੰਦਰ, ਵੱਡੇ ਵੱਡੇ ਕੋਠੇ, ਅੱਗੇ ਕੋਠੇ ਕਹਿੰਦੇ ਸੀ ਕੋਠੇ, ਕੋਠਿਆਂ ਤੋਂ ਬਾਅਦ ਆਏ ਸੀ ਚੁਬਾਰੇ, ਚੁਬਾਰੇ ਵਾਲੇ, ਠੀਕ ਹੈ ਜੀ, ਬੈਠਕ ਵਾਲੇ, ਠੀਕ ਹੈ ਜੀ। ਹੌਲੀ ਹੌਲੀ ਸਭ ਉਹ ਚੁਬਾਰੇ ਚੁਬਾਰੇ ਗਏ। ਹੁਣ ਤੇ ਬਿਲਡਿੰਗਾਂ ਦਾ ਨਾ ਪਤਾ ਲੱਗਦਾ, ਪਿਛਲੇ ਪਾਸੇ ਵਾਲਾ ਘਰ ਹੀ ਨਹੀਂ ਦਿਖਦਾ। ਉਹ ਕਹਿੰਦਾ ਇਹਨੇ ਦੋ ਮੰਜ਼ਲੀ ਬਣਾਈ, ਮੈਂ ਤਿੰਨ ਬਣਾਉਣੀ ਹੈ, ਇਹਦਾ ਘਰ ਨਹੀਂ ਦਿਸਣ ਦੇਣਾ। ਖਿਮਾ ਕਰਨਾ। ਕੋਠੇ ਇੰਨੇ, 4 ਫੁੱਟ ਦੀ ਕੁਰਸੀ ਰੱਖੀ ਹੈ ਤੇ ਮੈਂ 5 ਦੀ ਰੱਖਣੀ, ਇਹਨੂੰ ਥੋੜ੍ਹਾ ਨੀਵਾਂ ਦਿਖਾਣਾ। ਇੱਦਾਂ ਹੀ ਚੱਲਦਾ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਕਰ ਪਸਾਰਿਆ, ਕਹਿੰਦੇ ਹੰਕਾਰੀ ਹੋਏ ਬੈਠੇ। ਲਾਏ ਬੈਠੇ ਕਰ ਪਾਸਾਰਿਆ, ਪਸਾਰ ਮਤਲਬ ਪਸਰ ਪਸਰ ਕੇ ਜੀ ਦੇਖਿਆ ਫਿਰ, ਦੇਖਿਆ ਫਿਰ, ਇੱਦਾਂ ਦੀਆਂ ਚੀਜ਼ਾਂ ਚੱਲਦੀਆਂ ਨਾ। ਤੇ ਮਹਾਰਾਜ ਜੀ ਕਹਿੰਦੇ ਇੱਦਾਂ ਖਿਲਾਰਾ ਪਾ ਕੇ ਬੈਠੇ ਨੇ ਤੇ ਦਿਖਾਵਾ ਕਰ ਰਹੇ ਨੇ, ਜਾਂ ਜਿਹੜੇ ਕਰਦੇ ਸੀ ਜਾਂ ਕਰ ਰਹੇ ਨੇ, ਅਖੀਰਲੀ ਪੰਕਤੀ ਵਿੱਚ ਉਹਨਾਂ ਬਾਰੇ ਦੱਸਣਾ ਵੀ ਉਹਨਾਂ ਦੇ ਹਾਲਾਤ ਤੇ ਹਾਲ ਕੀ ਹੋਣੇ। ਦੇਖੋ, ਨਾ ਉੱਚੇ ਮੰਦਰ ਮਾੜੇ, ਨਾ ਵੱਡਾ ਘਰ ਮਾੜਾ, ਨਾ ਜ਼ਿਆਦਾ ਕੋਈ ਕਿਸੇ ਦਾ ਵਧਿਆ ਬਿਜ਼ਨਸ ਮਾੜਾ, ਨਾ ਕਿਸੇ ਦੀ ਟਰਾਂਸਪੋਰਟ ਮਾੜੀ, ਨਾ ਕਿਸੇ ਦੇ ਗੈਸ ਸਟੇਸ਼ਨ ਮਾੜੇ, ਨਾ ਕਿਸੇ ਦੇ ਹੋਟਲ ਮਾੜੇ। ਉਹ ਚੀਜ਼ ਹੁੰਦੇ ਹੋਏ ਉਹਦਾ ਹੰਕਾਰ ਕਰਨਾ ਮਾੜਾ। ਉਹਦਾ ਹੰਕਾਰ ਕਰ, ਦੇਖਿਆ ਮੈਂ ਇੰਨੀ ਮਿਹਨਤ ਕੀਤੀ, ਤੂੰ ਕੀ ਕੀਤਾ, ਤੂੰ ਕੀ ਬਣਾਇਆ? ਵੀ ਤੇਰੀ ਕਿਸਮਤ ਨੇ ਤੇਰਾ ਸਾਥ ਦਿੱਤਾ, ਤੈਨੂੰ ਬਰਕਤਾਂ ਦੇ ਦਿੱਤੀਆਂ, ਹੁਣ ਹੰਕਾਰ ਨਾ ਕਰੀਂ। ਇਸ ਕਰਕੇ ਜੇ ਇਸ ਤਰ੍ਹਾਂ ਕੀਤਾ ਤੇ ਫਿਰ ਗੁਰੂ ਸਾਹਿਬ ਉਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਸੋ ਮਹਾਰਾਜ ਜੀ ਕਹਿੰਦੇ ਇੱਦਾਂ ਦੀਆਂ ਸਜਾਵਟਾਂ, ਇੱਦਾਂ ਦੇ ਕੋਠੇ, ਇੱਦਾਂ ਦੀਆਂ ਮਹਿਲ ਮਾੜੀਆਂ ਆਦਿਕ ਬਣਾ ਕੇ ਤੇ ਅਹੰਕਾਰ ਕਰਕੇ ਜਿਹੜੇ ਬੈਠੇ ਹਨ, ਚੀਜ਼ ਕਰਨ ਮਨ ਭਾਵਦੇ ਹਰ ਬੁੱਝਣ ਨਾਹੀ ਹਾਰਿਆ। ਕਹਿੰਦੇ ਨੇ ਬਈ ਚੀਜ਼ ਮਤਲਬ, ਚੀਜ਼ ਦਾ ਮਤਲਬ ਕੌਤਕ ਹੁੰਦਾ, ਤਮਾਸ਼ੇ ਹੁੰਦੇ ਨੇ। ਕਿਉਂ? ਜਿਹਦੇ ਕੋਲ ਸਭ ਕੁਝ ਹੋਵੇ, ਉਹਨੇ ਤਮਾਸ਼ੇ ਕਰਨੇ ਹੀ ਕਰਨੇ ਨੇ। ਧਿਆਨ ਦੇਣਾ, ਜੇਬ ਪੈਸਿਆਂ ਨਾਲ ਭਰੀ ਹੋਵੇ, ਫਿਕਰ ਫਾਕਾ ਨਾ ਹੋਵੇ, ਪੈਸੇ ਬੇਹਿਸਾਬੇ ਹੋਣ, ਤੇ ਉਹ ਜਿਹੜੀ ਜੇ ਔਰ ਨਿਯਮ ਨੂੰ ਉਹਨੇ ਕਦੀ ਮੰਨਿਆ ਨਾ ਹੋਵੇ, ਕਦੀ ਉਹਨੇ ਫੋਲੋ ਨਾ ਕੀਤਾ ਹੋਵੇ, ਡਿਸਿਪਲਨ ਵਿੱਚ ਰਿਹਾ ਨਾ ਹੋਵੇ, ਗੈਰ ਜ਼ਿੰਮੇਵਾਰ ਹੋਵੇ ਤੇ ਸਭ ਕੁਝ ਮਿਲਿਆ ਹੋਵੇ, ਉਹਨੇ ਕੁਕਰਮ ਕਰ ਬੈਠਣਾ। ਜਿਹਨੇ ਪੈਸੇ ਕਮਾਏ ਨਹੀਂ, ਉਹਦਾ ਖੀਸਾ ਭਰ ਗਿਆ, ਗੀਝਾ ਭਰ ਗਿਆ, ਜੇਬ ਭਰ ਗਈ, ਪਾਕਟ ਭਰ ਗਈ, ਉਹਨੇ ਗਲਤ ਪਾਸੇ ਲਾਉਣੇ ਹੀ ਲਾਉਣੇ ਨੇ। ਉਹਨੇ ਖਰਚਣ ਲੱਗੇ ਮਾਸਾ ਨਹੀਂ ਸੋਚਣਾ। ਮੇਰੇ ਨੌਜਵਾਨ, ਮੇਰੇ ਪੁੱਤ ਧੀਓ, ਤੁਸੀਂ ਨਹੀਂ ਸੋਚਣਾ, ਕਿਉਂਕਿ ਬਾਪੂ ਨੇ ਕਮਾਏ ਨੇ। ਦਿਹਾੜੀ ਲਾਓ, 500-700 ਮਿਲੇ ਤੇ ਨਾ ਸਾਂਭ ਸਾਂਭ ਕੇ ਰੱਖੇ ਤੇ ਤਾਂ ਕਿਉਂ ਫਿਰ ਨਹੀਂ ਡਾਉਣੇ। ਚੀਜ਼ ਕਰਨ ਮਨ ਭਾਵਦੇ। ਮਹਾਰਾਜ ਜੀ ਕਹਿੰਦੇ ਬਸ ਮਨ ਮਰਜ਼ੀ ਦੀਆਂ ਚੀਜ਼ਾਂ, ਇੱਥੇ ਲਿਖਿਆ ਹੈ ਰੰਗ ਰਲੀਆਂ ਲਿਖਿਆ ਇੱਥੇ।
ਤੇ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਜੇ ਬੰਦਾ ਇਸ ਤਰ੍ਹਾਂ ਉਹ ਕਰਦਾ, ਜੇ ਮਿਲ ਗਿਆ ਤੇ ਫਿਰ ਸਾਂਭੀਦਾ ਹੈ ਉਹਨੂੰ, ਸਬਰ ਦੇ ਨਾਲ ਜਰ ਕੇ ਤਰੀਕੇ ਦੇ ਨਾਲ ਖਾਈਦਾ, ਰੌਲਾ ਨਹੀਂ ਪਾਈਦਾ, ਸਬਰ ਰੱਖੀਦਾ। ਠੀਕ ਹੈ ਜੀ। ਨਹੀਂ ਤੇ ਫਿਰ ਬੜੇ ਤਿਆਰੀ ਕਰਕੇ ਬੈਠੇ ਨੇ ਉਹ। ਫਿਰ ਉਹ ਪਿੱਛੇ ਜਿਹੇ ਕਿਸੇ ਦੀ ਲਾਟਰੀ ਨਿਕਲੀ ਤੇ ਉਹ ਫੋਨ ਕਰਨ ਲੱਗ ਪਏ, ਕਹਿੰਦੇ ਇੰਨੇ ਕੁ ਲੱਖ ਭੇਜ ਦੇ, ਨਹੀਂ ਤੇ ਫਿਰ ਉਡਾ ਦਿਆਂਗੇ। ਦੇਖੋ, ਐਦਾਂ ਕਰਦੀ ਦੁਨੀਆ। ਇਸ ਕਰਕੇ ਦਿਖਾਵਾ ਨਹੀਂ, ਹਰ ਚੀਜ਼ ਪਰਦਾ, ਪਰਦਾ, ਪਰਦਾ ਮੰਗਦੀ ਹੈ। ਜੇ ਪਰਦੇ ਤੋਂ ਬਾਹਰ ਚੀਜ਼ ਗਈ ਤੇ ਫਿਰ ਬੜੇ ਫਿਰਦੇ ਨੇ ਹਿੰਦੁਸਤਾਨ ਦੀ ਧਰਤੀ ਦੇ ਤੇ ਕੋਈ ਕਾਨੂੰਨ ਕਨਾਨ ਹੈ ਨਹੀਂ। ਠੀਕ ਹੈ, ਲੁੱਟ ਕੇ ਉਹ ਜਾਂਦੇ ਨੇ, ਉਦਾਂ ਹੀ ਮਾਰ ਕੇ ਪਰਾਂ ਹੋ ਜਾਂਦੇ ਨੇ ਮਿੰਟਾਂ ਤੇ ਸਕਿੰਟਾਂ ਦੇ ਵਿੱਚ, ਕੋਈ ਨਹੀਂ ਪੁੱਛਦਾ। ਬੜਾ ਬੁਰਾ ਹਾਲ ਹੈ। System is totally wrong in India and Punjab. ਖਿਮਾ ਕਰ ਦੇਣਾ, ਮੈਂ ਨਹੀਂ ਸਿਸਟਮ ਸੁਸਟਮ ਇੱਥੇ। ਸਿਸਟਮ ਤਾਂ ਹੀ ਸਾਡੇ ਬੱਚੇ ਬਾਹਰ ਸੈੱਟ ਹੋ ਰਹੇ ਨੇ। ਸਿਸਟਮ ਉੱਥੇ ਹੈ, ਉੱਥੇ ਬੰਦੇ ਨੂੰ ਕੀ ਜਾਨਵਰ ਨੂੰ ਵੀ ਕੇਅਰ ਕੀਤੀ ਜਾਂਦੀ, ਜਾਨਵਰ ਨੂੰ ਵੀ ਰਾਹ ਦਿੰਦੇ ਨੇ ਵੀ ਲੰਘ ਜਾਵੇ ਸੜਕ ਤੋਂ, ਇੱਥੋਂ ਤੋਂ ਉੱਤੋਂ ਲੰਘਾ ਕੇ ਲੰਘ ਜਾਂਦੇ ਨੇ। ਸਿਸਟਮ ਹੈ, ਬੰਦੇ ਦੇ ਉੱਤੋਂ ਲੰਘਾ ਕੇ ਤੇ ਦੌੜ ਜਾਂਦੇ ਨੇ, ਗੱਡੀ ਨਹੀਂ ਰੋਕਦੇ। ਠੀਕ ਹੈ ਜੀ, ਇਹ ਸਿਸਟਮ ਹੈ? ਇਹ ਸਿਸਟਮ ਨਹੀਂ ਹੈਗਾ। ਇਸ ਕਰਕੇ ਉਹ ਬੰਦੇ ਜਾਨਵਰ ਨੇ, ਉਹ ਬੰਦੇ ਜਾਨਵਰ ਨੇ। ਇੱਕ ਬਹੁਤ ਸੋਹਣਾ ਵਿਦਵਾਨ ਇੱਕ ਸੁਣਾਵੇ, ਕਹਿੰਦਾ ਵੀ ਉਹ ਕਿਸੇ ਦਾ ਨਾ ਖਰੜ ਲਾਗੇ ਐਕਸੀਡੈਂਟ ਹੋ ਗਿਆ, ਪਾਰਸ ਸਾਹਿਬ ਸੁਣਾ ਰਹੇ ਸੀ ਤੇ ਢਾਡੀ ਪਾਰਸ, ਉਹ ਕਹਿੰਦੇ ਵੀ ਅੱਜ ਐਕਸੀਡੈਂਟ ਹੋ ਗਿਆ ਕਿਸੇ ਦਾ ਤੇ ਉਹ ਵਿਚਾਰੇ ਤੜਫਣ ਪਏ। ਇੱਕ ਸਾਡੇ ਵਰਗਾ, ਮੇਰੇ ਵਰਗਾ ਕੋਈ ਗੋਲ ਪਰਨਾ ਬੰਨ੍ਹਿਆ, ਕੋਈ ਉਹਨੇ ਦੁਮਾਲਾ ਸਜਾਇਆ, ਚੰਗੀ ਗੱਲ ਆ, ਅਸੀਂ ਦੁਮਾਲੇ ਨੂੰ ਮਾੜਾ ਨਹੀਂ ਕਹਿੰਦੇ। ਉਹ ਕਿਧਰੇ ਪ੍ਰੋਗਰਾਮ ਤੇ ਜਾ ਰਿਹਾ ਸੀ ਤੇ ਉਹ ਤੜਫ ਰਿਹਾ ਸੀ ਪਰਿਵਾਰ, ਤੇ ਉਹਨਾਂ ਨੇ ਗੱਡੀ ਰੋਕੀ, ਦੇਖਿਆ ਵੀ ਬੜਾ ਔਖਾ, ਹੁਣ ਉਹਨਾਂ ਨੂੰ ਲੈ ਕੇ ਜਾਣਗੇ ਹਸਪੀਟਲ, ਟਾਈਮ ਲੱਗੇਗਾ, ਉੱਧਰ ਪ੍ਰੋਗਰਾਮ ਹੈ। ਹੈਂ, ਠੀਕ ਹੈ ਜੀ, ਉਹਨਾਂ ਨੇ ਉੱਥੇ ਹੀ ਛੱਡ ਦਿੱਤਾ ਤੇ ਉਹ ਆਪਣੇ ਪ੍ਰੋਗਰਾਮ ਤੇ ਚਲੇ ਗਏ। ਕਹਿੰਦੇ ਪਿੱਛੋਂ ਇੱਕ ਆਇਆ ਕਲੀਨ ਸ਼ੇਵ ਪਰਿਵਾਰ, ਕੋਈ ਦਾੜ੍ਹਾ ਨਹੀਂ, ਕੋਈ ਅੰਮ੍ਰਿਤ ਨਹੀਂ ਛਕਿਆ, ਕੋਈ ਕੁਛ ਨਹੀਂ। ਉਹ ਵੀ ਫੈਮਿਲੀ ਸੀ, ਉਹਨੇ ਆਪਣੇ ਪਰਿਵਾਰ ਦੇ ਟੱਬਰ ਨੂੰ ਲਾਹਿਆ ਗੱਡੀ ਚੋਂ ਬਾਹਰ, ਉਹਨਾਂ ਸਾਰਿਆਂ ਨੂੰ ਬਿਠਾਇਆ ਗੱਡੀ ਦੇ ਵਿੱਚ, ਸਿੱਧਾ ਜਾ ਕੇ ਹਸਪੀਟਲ ਲੈ ਗਿਆ। ਇਹ ਸਿਸਟਮ ਹੈ, ਇਹ ਧਰਮ ਹੈ, ਇਹ ਮਰਿਆਦਾ ਹੈ, ਇਹ ਸਿੱਖ ਹੈ, ਇਹ ਸਿੱਖੀ ਹੈ। ਠੀਕ ਹੈ, ਕੱਲਾ ਇਹ ਨਹੀਂ ਮੈਂ ਬਾਣਾ ਪਾ ਲਿਆ ਤੇ ਚਲੋ ਜੀ ਹੁਣ ਸਾਰਿਆਂ ਤੇ ਰੋਹਬ ਛਾਂਟੀ ਫਿਰਾਂ ਵੀ ਲੈ ਮੇਰੇ ਵਰਗਾ ਧਰਮੀ ਕੋਈ ਨਹੀਂ। ਰੱਬ ਨੇ ਤੇ ਕਰਮ ਦੇਖਣੇ ਨੇ। ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾਹਿ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਕਰ ਫਰਮਾਇਸ਼ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਤੂੰ ਇਹਨਾਂ ਤਮਾਸ਼ਿਆਂ ਦੇ ਵਿੱਚ ਲੱਗ ਕੇ ਇੰਨਾ ਕੁਝ ਜੇ ਤੈਨੂੰ ਮਿਲ ਗਿਆ ਤੇ ਉਹਦੇ ਵਿੱਚ ਲੱਗ ਕੇ ਰੱਬ ਨੂੰ ਭੁੱਲ ਜਾਏਗਾ। ਖਾਣ ਪੀਣ ਤੇ ਜੇ ਜ਼ਿੰਦਗੀ ਬਤੀਤ ਕਰ ਲਏਗਾ, ਰੰਗ ਰਲੀਆਂ ਲਿਖਿਆ ਹੋਇਆ ਇਹਦੇ ਵਿੱਚ ਲੱਗ ਜਾਏਗਾ। ਤੇ ਗੁਰੂ ਨਾਨਕ ਮਹਾਰਾਜ ਦਾ ਬਚਨ ਪੜ੍ਹ ਲੈਂਦੇ ਹਾਂ ਅਖੀਰ ਦੇ ਵਿੱਚ, ਕਹਿੰਦੇ, ਖਾਣਾ ਪੀਣਾ ਹੱਸਣਾ, ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ, ਜੀਵਨ ਨਹੀਂ ਰਹਿਣਾ। ਜਿੰਨੇ ਜਿੰਨੇ ਭੋਗ ਭੋਗੇਗਾ, ਜਿੰਨੇ ਭੋਗ ਓਨੇ ਰੋਗ। ਜਿੰਨਾ ਸਰੀਰ ਨੂੰ ਤੂੰ ਸੋਹਲ ਬਣਾਏਗਾ, ਓਨੇ ਰੋਗ। ਤੇ ਜਿੰਨੇ ਪਦਾਰਥਾਂ ਦੇ ਰਸਾਂ ਨੂੰ ਜ਼ਿਆਦਾ ਛਕੇਗਾ, ਬਾਣੀ ਵਿੱਚ ਲਿਖਿਆ, ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ, ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਸਾਨੂੰ ਇਹਨਾਂ ਚੀਜ਼ਾਂ ਨੇ, ਸਾਡੇ ਜ਼ਬਾਨ ਨੇ ਸਾਨੂੰ ਖਾ ਲੈਣਾ, ਸਾਡੇ ਰਸਾਂ ਨੇ ਹੀ ਸਾਡੇ ਸਰੀਰ ਨੂੰ ਰੋਗੀ ਕਰ ਦਿੱਤਾ ਤੇ ਰੋਗੀ ਹੋ ਜਾਣਾ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਚੀਜ਼ ਕਰ ਮਨ ਭਾਵਦੇ ਹਰ ਬੁੱਝਣ ਨਾਹੀ ਹਾਰਿਆ। ਉਹ ਮਨੁੱਖ ਆਪਣਾ ਜਨਮ ਹਾਰ ਬੈਠਦੇ ਨੇ, ਜਿਹੜੇ ਕੇਵਲ ਰਸਾਂ ਦੇ ਵਿੱਚ ਲੱਗ ਜਾਂਦੇ ਨੇ ਵੀ ਪ੍ਰਮਾਤਮਾ ਦੀ ਹੁਣ ਕੀ ਲੋੜ ਹੈ, ਸਭ ਕੁਝ ਤੇ ਮਿਲਿਆ ਹੋਇਆ। ਠੀਕ ਹੈ ਜੀ। ਕਿਸੇ ਕੋਲ ਗਰੀਬੀ ਹੈ, ਉਹ ਤੇ ਅਰਦਾਸ ਕਰੇ, ਰੱਬਾ ਗਰੀਬੀ ਦੂਰ ਕਰ ਦੇ। ਕਿਸੇ ਕੋਲ ਦੁੱਖ ਹੈ, ਉਹ ਤੇ ਕਹੇ ਰੱਬਾ ਦਲਿੱਦਰ ਦੁੱਖ ਦੂਰ ਕਰ ਦੇ। ਕਿਸੇ ਦੇ ਘਰ ਇਤਫਾਕ ਨਹੀਂ, ਉਹ ਤੇ ਕਹੇ ਵੀ ਇਹ ਚੀਜ਼ ਮਹਾਰਾਜ ਜੀ ਲਿਆ ਦੇ। ਤੇ ਜਿਹਨੂੰ ਸਾਰਾ ਕੁਝ ਸਹੀ ਸਹੀ ਮਿਲਿਆ, ਉਹ ਕਹਿੰਦਾ ਮੈਂ ਰੱਬ ਨੂੰ ਕੀ ਕਰਨਾ ਬਈ, ਜਦੋਂ ਲੋੜ ਪਏਗੀ ਤੇ ਫਿਰ ਜਾਵਾਂਗੇ, ਫਿਰ ਉਦੋਂ ਹੀ ਜਾਂਦਾ। ਖਿਮਾ ਕਰ ਦੇਣਾ, ਖਿਮਾ ਕਰ ਦੇਣਾ। ਸ਼ੁਕਰਾਨੇ ਦਾ ਪਾਠ ਤੇ ਕੋਈ ਕੋਈ ਕਰਦਾ ਤੇ ਕਰਾਉਂਦਾ ਹੈ, ਜ਼ਿਆਦਾ ਤੇ ਕੋਈ ਬਰਸੀ ਕਰਾਤੀ, ਕੋਈ ਵਰ੍ਹੀਣਾ ਕਰਾਤਾ, ਕੋਈ ਕੁਛ, ਕੋਈ ਵਿਆਹ ਆ ਗਿਆ। ਠੀਕ ਹੈ ਜੀ। ਉੱਦਾਂ ਮੈਂ ਵੀ ਤੁਹਾਡੇ ਵਿੱਚ ਹੀ ਸ਼ਾਮਲ, ਮੈਂ ਕੋਈ ਖਾਸ ਨਹੀਂ। ਉੱਦਾਂ ਕਿਹੜਾ ਗੁਰੂ ਮਹਾਰਾਜ ਜੀ ਨੂੰ ਲੈ ਕੇ ਜਾਂਦਾ? ਜਿਹੜਾ ਲੈ ਕੇ ਜਾਂਦਾ ਸਲੂਟ ਹੈ, ਬਹੁਤ ਭਾਗਾਂ ਵਾਲਾ। ਉੱਦਾਂ ਕਿਹੜਾ ਲੈ ਕੇ ਜਾਂਦਾ ਜੀ? ਠੀਕ ਹੈ ਜੀ। ਉੱਦਾਂ ਕਿਹੜਾ ਸਿਮਰਨ ਕਰਦਾ ਨਿਸ਼ਕਾਮ ਹੋ ਕੇ? ਮੈਂ ਪਹਿਲਾਂ ਸਿਮਰਨ ਕੀਤਾ ਤੇ ਬਾਅਦ ਮੇਰੀ ਲਿਸਟ ਤਿਆਰ ਹੈ। ਦੇ ਹੁਣ ਇਹਦੇ ਬਦਲੇ ਨਾਮ ਨਹੀਂ ਜਪਿਆ, ਵੀ ਨਾਮ ਨਹੀਂ ਜਪਿਆ ਤੇ ਅਹਿਸਾਨ ਥੋੜ੍ਹੋ ਕੀਤਾ। ਠੀਕ ਹੈ ਜੀ। ਤੂੰ ਜੇ ਨਾਮ ਜਪਿਆ, ਤੈਨੂੰ ਉਹਦਾ ਮਿਲੇਗਾ ਤੇ ਲਿਸਟਾਂ ਲੁਸਟਾਂ ਨਾ ਰੱਖ, ਨਹੀਂ ਤੇ ਹਰ ਬੁੱਝਣ ਨਾਹੀ ਹਾਰਿਆ, ਕਰ ਫਰਮਾਇਸ਼ ਖਾਰੇ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਕਰ ਫਰਮਾਇਸ਼, ਫਰਮਾਇਸ਼ ਮਤਲਬ ਹੁਕਮ। ਕਹਿੰਦਾ ਜ਼ਿੰਦਗੀ ਦੇ ਵਿੱਚ ਇਹ ਹੁਕਮ ਹੀ ਕਰਦਾ ਰਿਹਾ, ਗਰੀਬ ਦੇ ਹੁਕਮ ਚਲਾਉਂਦਾ ਰਿਹਾ, ਮਾੜੇ ਦੇ ਹੁਕਮ ਚਲਾਉਂਦਾ ਰਿਹਾ। ਹੁਕਮ ਕਰ ਫਰਮਾਇਸ਼ ਖਾਇਆ। ਗਰੀਬਾਂ ਉੱਪਰ, ਮਾੜਿਆਂ ਦੇ ਉੱਪਰ ਹੁਕਮ ਚਲਾਉਂਦਾ ਰਿਹਾ ਤੇ ਸੰਸਾਰ ਦੇ ਵਿੱਚ ਬਸ ਇਸੇ ਤਰ੍ਹਾਂ ਹੀ ਖਾ ਪੀ ਕੇ ਆਪਣਾ ਜੀਵਨ ਬਤੀਤ ਕਰਦਾ ਰਿਹਾ, ਮੌਜਾਂ ਮਾਣਦਾ ਰਿਹਾ। ਵੇਖ ਮਹਿਲਤ ਮਰਨ ਵਿਸਾਰਿਆ। ਇਹ ਸਾਰੀਆਂ ਚੀਜ਼ਾਂ ਨੂੰ ਕੇਵਲ ਯਾਦ ਰੱਖ ਕੇ ਮੌਤ ਨੂੰ ਭੁਲਾ ਦਿੱਤਾ। ਮਹਾਰਾਜ ਜੀ ਕਹਿੰਦੇ, ਮੈਂ ਪੰਕਤੀ ਆਂਦੀ ਹੈ, ਜੇ ਜੁਗ ਚਾਰੇ ਆਰਜਾਂ ਹੋਰ ਦੁਸੂਣੀ ਹੋਏ, ਨਵਾਂ ਖੰਡਾ ਵੀ ਜਾਣੀਐ, ਨਾਲ ਚਲੇ ਸਭ ਕੋਏ। ਮੈਂ ਕਹਿੰਦਾ ਵੀ ਮੈਨੂੰ ਪਿੰਡ ਵਾਲੇ ਜਾਣਨ, ਮੁਹੱਲੇ ਵਾਲੇ ਜਾਣਨ, ਮੈਂਬਰ ਬਣ ਜਾਂ, ਲੰਬੜਦਾਰ ਬਣ ਜਾਂ, ਸਰਪੰਚ ਬਣ ਜਾਂ, ਕੋਈ ਜ਼ਿਲ੍ਹੇ ਦਾ ਬਣ ਜਾਂ, ਕੋਈ ਸਟੇਟ ਦਾ ਬਣ ਜਾਂ। ਉਹ ਮਹਾਰਾਜ ਕਹਿੰਦੇ ਤੇਰੀ ਗੱਲ ਮੁਕਾ ਦੇਣੇ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਉਹ ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੇ ਕਿ ਕੀਟਾ ਅੰਦਰ, ਬਿਸ਼ਟਾ ਦਾ ਕੀੜਾ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਜਿੰਨੇ ਮਰਜ਼ੀ ਝੰਡੇ ਝੁਲਾ ਲਈਂ, ਜਿੰਨੇ ਮਰਜ਼ੀ ਸਲੂਟ ਮਰਾ ਲਈਂ, ਜਿੰਨਾ ਮਰਜ਼ੀ ਕਿਸੇ ਨੂੰ ਦੱਬ ਲਈਂ, ਜਿੰਨੇ ਮਰਜ਼ੀ ਹੁਕਮ ਚਲਾ ਲਈਂ, ਬੜੇ ਹੁਕਮ ਚਲਾ ਕੇ ਹਿਟਲਰ ਵਰਗਿਆਂ ਨੂੰ ਫਿਟਕਾਰਾਂ ਮਿਲਦੀਆਂ ਨੇ, ਮੁਗਲਾਂ ਨੂੰ ਫਿਟਕਾਰਾਂ ਮਿਲਦੀਆਂ ਨੇ। ਤੇ ਜੇ ਤੂੰ ਵੀ ਰੱਬ ਨੂੰ ਯਾਦ ਨਾ ਕੀਤਾ ਤੇ ਭੈ ਦੇ ਭਉ ਦੇ ਵਿੱਚ ਨਾ ਰਿਹਾ, ਕੱਲਾ ਹੁਕਮ ਹੀ ਚਲਾਉਂਦਾ ਰਿਹਾ ਤੇ ਮਰਨ ਨੂੰ ਵਿਸਾਰ ਦਿੱਤਾ, ਤੇ ਫਿਰ ਆਖਰੀ ਪੰਕਤੀ ਪੜ੍ਹ ਲੈ, ਜਰ ਆਈ ਜੋਬਨ ਹਾਰਿਆ। ਜਦੋਂ ਸਮਾਂ ਆਉਣਾ ਨਾ, ਸਮੇਂ ਨੇ ਤੇਰਾ ਲਿਹਾਜ਼ ਨਹੀਂ ਕਰਨਾ, ਸਮੇਂ ਨੇ ਤੈਨੂੰ ਮਰੋੜ ਦੇਣਾ, ਤੈਨੂੰ ਨਿਚੋੜ ਦੇਣਾ। ਮੈਂ ਨਹੀਂ ਕਹਿੰਦਾ, ਪੰਕਤੀ ਸੁਣੋ, ਨੈਣੋਂ ਨੀਰ ਬਹੇ ਤਨ ਖੀਨਾ, ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੈ ਪ੍ਰਾਣੀ। ਨੈਣ ਵੀ ਗਏ, ਹੱਡ ਵੀ ਬੁੱਢੇ ਹੋ ਗਏ, ਮਾਸ ਢਿੱਲ ਗਿਆ, ਹੱਡੀਆਂ ਵੱਖਰੀਆਂ ਦਿਸੀਆਂ। ਬਾਣੀ ਵਿੱਚ ਲਿਖਿਆ ਵਾ, ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਨੈਣੋਂ ਨੀਰ ਬਹੇ ਤਨ ਖੀਨਾ, ਅੱਖਾਂ ਦੇ ਵਿੱਚੋਂ ਪਾਣੀ ਨਹੀਂ ਮੁੱਕਦਾ। ਨੈਣੋਂ ਨੀਰ ਬਹੇ ਤਨ ਖੀਨਾ, ਤਨ ਜਿਹੜਾ ਇਦਾਂ ਜਿਹਦਾ ਛਿੱਜ ਜਾਂਦਾ ਨਾ ਕੱਪੜਾ, ਇਦਾਂ ਤਨ ਕਿਸੇ ਝੁਰੜੀਆਂ ਦੇਖਿਓ 80-90 ਦੇ ਬੁੱਢੇ ਦੇ ਮੂੰਹ ਦੇ ਤੇ, ਹੱਥਾਂ ਦੇ ਤੇ, ਸਰੀਰ ਤੇ ਲਾਈਨਾਂ ਪੈਂਦੀਆਂ ਨੇ। ਉਹ ਸਰੀਰ ਜਿਹੜਾ ਹੈ, ਉਹ ਇਦਾਂ ਹੋ ਜਾਂਦਾ ਜਿਹਨੂੰ ਠੇਠ ਪੰਜਾਬੀ ਖੱਦੀ ਕਹਿ ਦਈਏ। ਨੈਣੋਂ ਨੀਰ ਬਹੇ ਤਨ ਖੀਨਾ, ਭਏ ਕੇਸ ਦੁੱਧਵਾਨੀ, ਜਿਹੜੇ ਵਾਲ ਸੋਹਣੇ ਸੋਹਣੇ ਬਣਾ ਕੇ ਰੱਖਦਾ ਸੀ, ਉਹ ਦੁੱਧ ਵਰਗੇ ਚਿੱਟੇ ਹੋ ਗਏ। ਰੂਧਾ ਕੰਠ, ਜਿਹੜੇ ਵਾਰੇ ਨਹੀਂ ਸੀ ਆਉਣ ਦਿੰਦਾ, ਜਿਹੜੀ ਜ਼ੁਬਾਨ ਨਾਲ, ਗੱਲਾਂ ਨਾਲ ਕੰਠ ਦੇ ਵਿੱਚੋਂ ਕਿੱਦਾਂ ਦੇ ਅਲਫਾਜ਼ ਨਿਕਲਦੇ ਸੀ, ਹੁਣ ਕੰਠ ਬੋਲਦਾ ਹੀ ਨਹੀਂ, ਬਾਪੂ ਦੀ ਗੱਲ ਦੀ ਸਮਝ ਨਹੀਂ ਆਉਂਦੀ। ਉਹ ਲਾਗੇ ਕੰਨ ਕਰਦਾ ਕੀ ਗਿਆ, ਉਹਦੀ ਜੀਭ ਉਦਾਂ ਹੀ ਘੁੰਮੀ ਜਾਂਦੀ, ਉਹਦੀ ਸਮਝ ਹੀ ਨਹੀਂ ਲੱਗਦੀ। ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ, ਕਿਉਂ? ਜਰ ਆਈ ਜੋਬਨ ਹਾਰਿਆ, ਜਵਾਨੀ ਗਈ, ਬੁਢਾਪਾ ਆ ਗਿਆ ਤੇ ਫਿਰ ਖਤਮ। ਸੋ ਇਹ ਸੀ ਅੱਜ ਦਾ ਜੋ ਪੌੜੀ ਸੀ, ਉਹਦੀ ਵਿਚਾਰ ਸੰਖੇਪ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਗੁਰੂ ਸਾਹਿਬ ਮਿਹਰ ਕਰੋ ਸੱਚੇ ਪਾਤਸ਼ਾਹ, ਜੋ ਆਪ ਜੀ ਨੇ ਸਰਵਣ ਕਰਵਾਇਆ ਉਸ ਨੂੰ ਮੰਨ ਸਕੀਏ, ਜੀਵਨ ਦਾ ਅੰਗ ਬਣਾ ਸਕੀਏ ਔਰ ਉਹ ਸਾਡਾ ਮਾਰਗਦਰਸ਼ਨ ਕਰੇ, ਐਸੀ ਕਿਰਪਾ ਕਰ ਦਿਓ। ਸਰਬੱਤ ਦਾ ਭਲਾ ਕਰਨਾ ਮਹਾਰਾਜ ਜੀ, ਸਭ ਨੂੰ ਖੁਸ਼ੀਆਂ ਦੇ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੋ। ਬੁਰੇ ਦਾ ਵੀ ਭਲਾ ਕਰੋ ਮਹਾਰਾਜ ਜੀ, ਤੁਹਾਡੇ ਬੱਚੇ ਹਾਂ, ਬੁਰੇ ਭਲੇ ਹਮ ਥਾਰੇ ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ। ਸੋ ਗੁਰਬਾਣੀ ਕਥਾ ਦਾ ਬੇਅੰਤ ਸਤਿਕਾਰ ਕੀਤਾ ਆਪ ਜੀ ਨੇ।
ਸੋ ਸੱਚੇ ਪਾਤਸ਼ਾਹ ਤਿਲ ਤਿਲ ਭੇਟ ਕੀਤੀ ਮਾਇਆ ਲੇਖੇ ਵਿੱਚ ਲਾਉਣ, ਕਮਾਈਆਂ ਵਿੱਚ ਹੋਰ ਬਰਕਤਾਂ ਤੇ ਵਾਧੇ ਪਾਉਣ। ਇੰਨੀ ਸੇਵਾ ਪ੍ਰਵਾਨ ਜੀ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।